ਮਿਆਣੀ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦਾ ਸੱਤ ਬਲਾਕ ਸਮਿਤੀ ਦੇ ਇੱਕ ਜ਼ਿਲ੍ਹਾ ਪ੍ਰੀਸ਼ਦ ਦੀ ਅਨਾਉਂਸਮੈਂਟ ਕੀਤੀ ਹੈ ਸਰਦਾਰ ਜਸਵੀਰ ਸਿੰਘ ਰਾਇਆ ਜੀ ਨੇ, ਐਮਐਲਏ ਹਲਕਾ ਟਾਂਡਾ ਜੀ ਨੇ। ਅੱਜ ਜਹੂਰਾ, ਡੱਡੀਆਂ, ਟਾਹਲੀ, ਜਲਾਲਪੁਰ, ਭੂਲਪੁਰ, ਮਿਆਣੀ ਔਰ ਸ਼ਹਿਬਾਜ਼ਪੁਰ ਸੱਤ ਬਲਾਕ ਸਮਿਤੀਆਂ ਦੀ ਘੋਸ਼ਣਾ ਕੀਤੀ ਹੈ ਔਰ ਐਮਐਲਏ ਸਾਹਿਬ ਨੇ, ਪਾਰਟੀ ਹਾਈ ਕਮਾਂਡ ਨੇ, ਮੁੱਖ ਮੰਤਰੀ ਸਾਹਿਬ ਨੇ ਜੋ ਸਾਡੇ ਇਸ ਏਰੀਏ ਤੇ ਜੋ ਮਾਣ ਦਿੱਤਾ ਸਾਨੂੰ, ਅਸੀਂ ਇਸ ਮਾਣ ਨੂੰ ਮੇਨਟੇਨ ਰੱਖਾਂਗੇ ਔਰ ਇਹ ਸਾਰੀਆਂ ਸੀਟਾਂ ਜਿੱਤ ਕੇ ਐਮਐਲਏ ਸਾਹਿਬ ਦੀ ਝੋਲੀ ਪਾਵਾਂਗੇ। ਔਰ ਇਹ ਵੀ ਕਹਿੰਦੇ ਹਾਂ ਕਿ ਭਵਿੱਖ ਵਿੱਚ ਇਹ ਜਿਹੜਾ ਜਿਹੜਾ ਬੇਟ ਏਰੀਆ, ਜਿਹਨੂੰ ਅਸੀਂ ਬੇਟ ਏਰੀਆ ਕਹਿੰਦੇ ਆ, ਇਸ ਏਰੀਆ ਦੇ ਸਾਰੇ ਲੋਕ ਸਾਰੀਆਂ ਪਾਰਟੀਆਂ ਨੂੰ ਹੜ੍ਹ ਦੇ ਪਾਣੀ ਵਾਂਗ ਰੋੜ ਕੇ ਲੈ ਜਾਣਗੇ ਔਰ ਇੱਥੇ ਇੱਕੋ ਜਿੱਤ ਹੋਏਗੀ, ਝਾੜੂ ਦੀ ਜਿੱਤ ਹੋਏਗੀ, ਆਮ ਆਦਮੀ ਪਾਰਟੀ ਜਿੱਤ ਹੋਏਗੀ। ਧੰਨਵਾਦ ਜੀ।
ਅੱਜ ਬੇਟ ਏਰੀਏ ਦੇ ਵਿੱਚ ਸਾਰੇ ਸਾਡੇ ਬੇਟ ਏਰੀਏ ਦੇ ਪਾਰਟੀ ਵਰਕਰ ਸਾਹਿਬਾਨ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਔਰ ਜਿਨ੍ਹਾਂ ਨੂੰ ਅਸੀਂ ਸੰਮਤੀ ਤੇ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਤੇ ਖੜੇ ਕੀਤੇ ਆ, ਉਹਨਾਂ ਨਾਲ ਅੱਜ ਸਾਰੀ ਜਿਹੜੀ ਇਲੈਕਸ਼ਨ ਦੀ ਆ ਸਾਰੀ ਗੱਲਬਾਤ ਹੋਈ ਹੈ। ਔਰ ਬੇਟ ਏਰੀਆ ਨੇ ਬਹੁਤ ਵੱਡਾ ਮਾਣ ਪਹਿਲਾਂ ਵੀ ਦਿੱਤਾ, ਤਾਂ ਅੱਜ ਵੀ ਉਹਨੇ ਪ੍ਰੋਮਿਸ ਕੀਤਾ ਆ ਕਿ ਸਾਡੇ ਸੱਤ ਸੰਮਤੀ ਮੈਂਬਰ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਮਿਆਣੀ ਦੀ, ਉਹ ਹਰ ਹਾਲਤ ਦੇ ਵਿੱਚ ਜਿੱਤ ਕੇ ਅਸੀਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਝੋਲੀ ਪਾਵਾਂਗੇ। ਔਰ ਮੈਨੂੰ ਇਤਿਹਾਸ ਪਤਾ ਆ ਕਿ ਜੋ ਇਹਨੀ ਕਹਿਤਾ ਉਹ ਕਰਕੇ ਉਹਨਾਂ ਜ਼ਿਆਦਾ ਹੀ ਦਿਖਾਉਂਦੇ ਆ। ਔਰ ਜਿੱਧਰ ਨੂੰ ਫੇਰ, ਜਿੱਦਾਂ ਮੇਰੇ ਤੋਂ ਪਹਿਲਾਂ ਮਾਸਟਰ ਜੀ ਨੇ ਦੱਸਿਆ ਵੀ ਜਿੱਧਰ ਨੂੰ ਪਾਣੀ ਵਾਂਗੂ ਫੇਰ ਜਿੱਧਰ ਨੂੰ ਤੁਰਦੇ ਆ ਉੱਧਰ ਨੂੰ ਸਾਰਾ ਕੁਝ ਹੂੰਝਦੇ ਲੈ ਜਾਂਦੇ ਆ। ਤਾਂ ਮਾਣ ਵੀ ਆ, ਆਪਾਂ ਸਾਢੇ ਤਿੰਨ ਸਾਲ ਦੇ ਵਿੱਚ ਇਹਨਾਂ ਦੇ ਨਾਲ ਇਹਨਾਂ ਦੀ ਭਾਵਨਾ ਨੂੰ, ਇਹਨਾਂ ਦੇ ਜੋ ਇੱਛਾ ਸੀ ਉਹਦੇ ਮੁਤਾਬਕ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਕਿ ਉਸ ਕੰਮ ਦੀ ਜਿਹੜੀ ਕੀਮਤ ਆ, ਜੋ ਪਿਆਰ ਆ, ਉਹ ਸਾਰੇ ਰਲ ਮਿਲ ਕੇ ਦੇ ਰਹੇ ਆ। ਤਾਂ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ, ਤੁਸੀਂ ਸਾਡੇ ਨਿਮਾਣਿਆਂ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ। ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨੀ ਵੀ ਤਕਰੀਬਨ ਟਾਂਡੇ ਉੜਮੁੜ ਦੀਆਂ ਸੀਟਾਂ, ਇਹ ਸਾਰੀ ਦੀਆਂ ਸਾਰੀਆਂ ਜਿੱਤ ਕੇ ਆਪਾਂ ਮਾਨ ਸਾਹਿਬ ਦੀ ਝੋਲੀ ਪਾਵਾਂਗੇ।